ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ, ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕਿੱਥੇ ਸੇਵਾ ਕਰਨੀ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ। ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ, ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕਿੱਥੇ ਸੇਵਾ ਕਰਨੀ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ। ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ। ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕਿੱਥੇ ਸੇਵਾ ਕਰਨ ਜਾਓਗੇ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ। ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ। ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ। ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕਿੱਥੇ ਸੇਵਾ ਕਰਨ ਜਾਓਗੇ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ। ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ।
ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ, ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕੀ ਸੇਵਾ ਕਰਨ ਜਾਓਗੇ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ। ਵਾਹਿਗੁਰੂ ਦਾ ਉਹਦੇ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ, ਤੇ ਨਾਲ ਦੇਖੋ ਕਿੱਡੀ ਵੱਡੀ ਮਰਜ਼ਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ। ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ, ਉਹਦੀ ਅੱਜ ਹੁਕਮ ਦੀ ਜਿਹੜੀ ਹੈ ਤੀਜੇ ਦਿਨ ਦੀ ਪੂਰਤੀ ਕੀਤੀ ਹੈ।
ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਕੀ ਸੇਵਾ ਕਰਨ ਜਾਓਗੇ?
ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ sri darbar ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਦੀ ਹੈ, ਉੱਥੇ ਦੋ ਦਿਨ ਸੇਵਾ ਕਰਨੀ।